ਇਸ ਧਰਤੀ ਤੇ ਹਰ ਗਲਤੀ ਦੀ ਮਾਫੀ ਜਾਂ ਸਜ਼ਾ ਹੁੰਦੀ ਹੈ, ਪਰ ਕੁਝ ਗਲਤੀਆਂ ਦੀ ਮਾਫੀ ਨਹੀਂ, ਸਿਰਫ ਸਜ਼ਾ ਹੁੰਦੀ ਹੈ। ਤੇ ਜਦੋਂ ਸਰਦਾਰ ਸਜ਼ਾ ਦੇਣ ਤੇ ਆਉਂਦਾ ਨਾ, ਉਦੋਂ ਹੱਥਾਂ 'ਚ ਛਪੀਆਂ ਲੰਬੀ ਉਮਰ ਦੀਆਂ ਲੀਕਾਂ ਵੀ ਛੋਟੀਆਂ ਪੈ ਜਾਂਦੀਆਂ ਨੇ। ਬਗਾਨੇ ਪੁੱਤਾਂ ਨਾਲ ਵੈਰ ਪਾਉਣ ਤੋਂ ਪਹਿਲਾਂ ਉਹਨਾਂ ਦੀ ਤਸੀਰ ਚੈੱਕ ਕਰ ਲਈਦੀ ਹੁੰਦੀ ਹੈ। ਕਿਆ ਹਾਲ ਬਣਾਇਆ, ਗੁੱਤ ਕਰ ਚੁੰਨੀ ਲੈ ਜਾ, ਘਰੇ ਜਾ ਕੇ ਮਿੱਤਰਾਂ ਦੀ ਛਤਰੀ ਤੇ ਨੱਚ ਚੱਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਰਨ ਸਾਤੋਂ ਦੁਖੀ ਹੋ ਕੇ ਪੰਜਾਬੋਂ ਆਸਟ੍ਰੇਲੀਆ ਭੱਜ ਆਇਆ ਸੀ। ਇੱਥੇ ਖੁਸ਼ ਸੀ ਤੇਰੇ ਨਾਲ।
ਕਰਨ ਰਾਜੇ ਨਾਲ ਡੌਕਯਾਰਡ ਤੇ ਕੰਮ ਕਰਦਾ ਸੀ। ਉਸ ਦਿਨ ਮੈਂ ਕਰਨ ਨੂੰ ਆਖਰੀ ਵਾਰ ਦੇਖਿਆ।
ਲੱਭ ਤਾਂ ਮੈਂ ਲੈਣਾ ਹੀ ਹੈ।
ਮੈਂ ਬੋਲਦਾ ਸ਼ੇਰਿਆ, ਕਿਵੇਂ ਮੇਰਾ ਕਰਨਾ?
ਜਿਹੜੇ ਪੁੱਤ ਦੀ ਤੂੰ ਉਡੀਕ ਕਰ ਰਿਹਾ ਨਾ, ਉਹ ਤੇਰੀ ਸ਼ਕਲ ਵੀ ਨਹੀਂ ਦੇਖਣੀ ਚਾਹੁੰਦਾ। ਉਡੀਕ ਤਾਂ ਉਸ ਪੁੱਤ ਨੂੰ ਹੈ ਜਿਹਨੇ ਆਪਣੇ ਬਾਪ ਦਾ ਸਿਵਾ ਸੇਕਿਆ।
ਬਾਈ, ਖੂਨ ਦੀ ਤਸੀਰ ਮੇਰੀ ਵੀ ਤੇਰੇ ਵਾਂਗੂ ਗਰਮੀ ਆ। ਤੂੰ ਤੇ ਬਦਮਾਸ਼ਾਂ ਦੇ ਸੀਨੇ ਪਾੜ ਕੇ ਠੰਡੀ ਕਰ ਲੈਣਾ, ਮੈਂ ਕੀ ਕਰਾਂ ਦੱਸ?
ਚੱਲ ਵਿਖਾਉਣਾ ਤੈਨੂੰ ਕਿ ਸਰਦਾਰ ਕਿਵੇਂ ਤਸੀਰ ਨੂੰ ਕਿੱਲੇ ਨਾਲ ਬੰਨ੍ਹ ਕੇ ਰੱਖਦੇ ਆ।
ਇਹ ਦੁਨੀਆ ਸਾਲੀ ਭੇਡਾਂ ਨਾਲ ਭਰੀ ਹੋਈ ਆ, ਜਦੋਂ ਕਿ ਲੋੜ ਭੇੜੀਏ ਦੀ ਆ।
ਰੱਬ ਨੇ ਵੀ ਮੇਰੇ ਨਸੀਬ ਬਦਲਦੀਆਂ ਰੁੱਤਾਂ ਵਾਂਗੂ ਲਿਖੇ ਆ। ਕਦੇ ਅਸਮਾਨ ਤੋਂ ਪਾਣੀ ਬਣ ਕੇ ਵਰਸਦੇ ਆ, ਕਦੇ ਧਰਤੀ ਚੋਂ ਲਾਵਾ ਬਣ ਕੇ ਫੁੱਟਦੇ ਆ।
ਅਸੀਂ ਹੱਥਾਂ 'ਚ ਕਲਮਾਂ ਫੜ ਕੇ ਘੁੱਗੀਆਂ ਮਾਰਨ ਵਾਲਿਆਂ ਚੋਂ ਨਹੀਂ, ਹਥਿਆਰ ਚੁੱਕ ਕੇ ਸ਼ਿਕਾਰ ਖੇਡਣ ਵਾਲਿਆਂ ਚੋਂ ਆ।
ਜਿੱਦਣ ਉਹਦੇ ਹੱਥ ਤੇਰੀ ਧੌਣ ਤੱਕ ਪਹੁੰਚ ਗਏ ਨਾ, ਉਦਣ ਉਹ ਤੇਰੇ ਹੰਕਾਰ ਦੇ ਰੁੱਖ ਨੂੰ ਵਾਹ ਵਰੋਲੇ ਵਾਂਗੂ ਪੱਟ ਕੇ ਲੈ ਜੂ।
I'll wait for him.
ਖੂਨ ਦੀਆਂ ਵੈਣ ਲੱਗ ਜਾਣ ਨਦੀਆਂ।
ਕੋਈ ਸ਼ੈਤਾਨ ਹੀ ਚੰਬੜ ਗਿਆ ਤੇਰੇ ਰੱਬੀ ਰੂਪ ਨਾਲ।
ਅਜੇ ਤਾਂ ਮੈਂ ਆਇਆ, ਲੱਭ ਲੈਣਾ ਤੇ ਸ਼ੈਤਾਨ ਨੂੰ ਬੋਤਲ ਚ ਪਾ ਕੇ ਧਰਤੀ 'ਚ ਗੱਡੂ।
ਸਿੰਘ ਫੇਰ ਬਣ ਜਾਂਦਾ ਸ਼ੇਰ ਮਿੱਤਰੋ।
ਕੁਝ ਨਹੀਂ ਹੋਣ ਦਿੰਦਾ ਤੇਰੇ ਪੁੱਤ ਨੂੰ, ਤੇ ਜਿਨ੍ਹਾਂ ਨੇ ਉਹਦਾ ਇਹ ਹਾਲ ਕੀਤਾ ਉਹਨਾਂ ਨੂੰ ਜਿਉਣ ਨਹੀਂ ਦਿੰਦਾ। ਓਏ ਸਰਦਾਰ ਮੂਹਰੇ ਸਿਗਰਟ ਨਹੀਂ ਪੀਣੀ ਓਏ।